ਉਹਨਾਂ ਦੀ ਤਸਵੀਰ ਜਿੰਨੇ ਲੀਡਰ ਸੀ ਉਹਨਾਂ ਤੋਂ ਥੱਲੇ ਲਾਈ ਗਈ। ਜਿਹੜੀ ਤਸਵੀਰਾਂ ਨੇ, ਗੁਰੂਆਂ ਰਹਿਬਰਾਂ ਦੀਆਂ ਤਸਵੀਰਾਂ ਨੇ, ਇਹ ਵੀ ਮਾਣ ਸਨਮਾਨ ਨਾਲ ਜੁੜਿਆ ਹੋਇਆ ਇੱਕ ਪ੍ਰਤੀਕ ਹੈ। ਐਡੀ ਮੋਟੀ ਫਾਈਲ ਹੈ ਉਸ ਕੇਸ ਦੀ। ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਚੋਣ ਕਮਿਸ਼ਨ ਦਾ ਦਾਇਰਾ ਆ, sc commission ਦਖਲਅੰਦਾਜ਼ੀ ਨਹੀਂ ਕਰ ਸਕਦਾ। ਔਰ ਚੋਣ ਕਮਿਸ਼ਨ ਨੇ ਬਕਾਇਦਾ ਤੌਰ ਤੇ ਇਹਨਾਂ ਨੂੰ ਤਾੜਨਾ ਪੱਤਰ ਜਾਰੀ ਕੀਤਾ ਸੀ ਪਾਰਟੀ ਨੂੰ ਕਿ ਤੁਸੀਂ ਇਦਾਂ ਦੇ ਪੁੱਠੇ ਕੰਮ ਨਾ ਕਰੋ। ਇਹਦੇ ਵਿੱਚ ਲੱਗਿਆ ਫਾਈਲ ਦੇ ਵਿੱਚ ਤਾੜਨਾ ਪੱਤਰ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਜਾਰੀ ਕੀਤਾ ਸੀ। ਔਰ ETO Harbhajan Singh ji ਬਾਰੇ ਕਿਆ ਕਿਸੇ ਬੰਦੇ ਦੀ 3 ਮਿੰਟ ਚ ਧੌਣ ਮਰੋੜਨ ਦਾ ਬਿਆਨ ਦਿੱਤਾ ਜਾ ਸਕਦਾ? ਅਫਗਾਨਿਸਤਾਨ 'ਚ ਬੈਠੇ ਹਾਂ ਅਸੀਂ? ਅਸੀਂ ਕਿਆ ਤਾਲਿਬਾਨਾਂ ਦੇ ਸਰਕਾਰ 'ਚ ਬੈਠੇ ਹਾਂ ਕਿ 3 ਮਿੰਟ 'ਚ ਧੌਣ ਮਰੋੜ ਦਿਓ? ਉਹ ਵੀ ਅਨੁਸੂਚਿਤ ਜਾਤੀ ਦੇ ਇੱਕ ਕੈਬਨਿਟ, ਉਸ ਕੈਬਨਿਟ ਮਿਨਿਸਟਰ ਦੀ ਜਿਹੜਾ ਖੁਦ PCS qualified ਹੈ ਔਰ ਅਲਾਈਡ ਸਰਵਿਸਿਜ਼ ਦੇ ਵਿੱਚ ETO ਤੋਂ ਰਿਜ਼ਾਈਨ ਕੀਤਾ ਹੈ। ਕੱਲਾ PCS qualify ਨਹੀਂ, BA BEd ETO Harbhajan Singh, master degree ETO Harbhajan Singh, UGC NET and JRF qualify ETO Harbhajan Singh, PhD on Baba Saheb Ambedkar pursuing ਚੱਲ ਰਹੀ ਹੈ ਪੰਜਾਬ ਯੂਨੀਵਰਸਿਟੀ ਤੋਂ ETO Harbhajan Singh. ਔਰ ਦੇਸ਼ ਦਾ ਪਹਿਲਾ ਬਿਜਲੀ ਮੰਤਰੀ ਪੰਜਾਬ ਦਾ, ਜਿਹਨੇ 600 ਯੂਨਿਟਾਂ ਆਪਣੀ ਮਿਨਿਸਟਰਸ਼ਿਪ ਦੇ ਦੌਰਾਨ ਪੰਜਾਬੀਆਂ ਨੂੰ ਇਸ ਤਰੀਕੇ ਨਾਲ ਦਿੱਤੀਆਂ, ਜਾਤੀ ਧਰਮ ਦੇ ਵਿਤਕਰੇ ਤੋਂ ਉੱਪਰ ਉੱਠ ਕੇ ਸਰਕਾਰ ਦੀ ਪਾਲਿਸੀ ਨੂੰ ਲਾਗੂ ਕੀਤਾ ਕਿ ਇੱਕ ਵੀ ਸ਼ਿਕਾਇਤ ਨਹੀਂ ਹੈਗੀ। ਤੇ ਉਹਨੂੰ ਦੱਸ ਰਿਹਾ ਕਿ ਪੂਰੇ ਪੰਜਾਬ ਨੂੰ, ਪੰਜਾਬ ਦੀ ਬੈਂਡ ਵਜਾ ਕੇ ਰੱਖਤੀ। ਵੀ ਉਹ ਤਾਂ 4 ਸਾਲ ਹੋਏ ਹਾਲੇ। ਦਲਿਤ ਨੂੰ 4 ਸਾਲ ਕੈਬਨਿਟ ਮਿਨਿਸਟਰੀ ਨੂੰ ਕਿਆ ਹੋਏ ਕਿ ਕਾਂਗਰਸ ਦੇ ਬਾਜਵਾ ਜੀ ਇਹ ਦੱਸਣ ਲੱਗ ਪਏ ਕਿ ਪੰਜਾਬ ਦੀ ਬੈਂਡ ਵਜਾਤੀ, ਤੇ ਤੁਸੀਂ 75 ਸਾਲ ਕਿਆ ਪੀਪਾ ਖੜਕਾਉਂਦੇ ਰਹੇ ਆ? ਇਹ ਦਲਿਤ ਅਸਮਿਤਾ ਨਾਲ ਜੁੜੇ ਹੋਏ ਸਵਾਲ ਨੇ, ਦਲਿਤਾਂ ਦੇ ਮਾਣ ਸਨਮਾਨ ਨਾਲ ਜੁੜੇ ਹੋਏ ਸਵਾਲ ਨੇ ਜਿਹੜੇ ਮੈਂ ਅੱਜ ਇਹਦੇ 'ਚ ਰੱਖੇ ਆ। ਇਸੇ ਨਜ਼ਰੀਏ ਦੇ ਨਾਲ ਮਾਨਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਪਿਛਲੇ 4 ਮਹੀਨਿਆਂ 'ਚ ਦੂਜੀ ਵਾਰੀ ਸੂ ਮੋਟੋ ਕੀਤਾ ਹੈ, ਦੋ ਵਾਰ, ਦੂਜੀ ਵਾਰੀ। ਔਰ ਸੂ ਮੋਟੋ ਜਿਹੜਾ ਅਸੀਂ ਕੀਤਾ, ਮੀਡੀਆ ਦੇ ਵਿੱਚ ਬੱਚੇ ਬੱਚੇ ਨੂੰ ਪਤਾ, ਔਰ ਇਸ ਸੂਮੋਟੋ ਨੂੰ ਲੈ ਕੇ ਮੇਰੇ ਦਫ਼ਤਰ ਦਾ ਕਰਮਚਾਰੀ ਸ਼੍ਰੀ ਨਿਰਮਲ ਸਿੰਘ ਕੱਲ 4:15 ਵਜੇ ਸੈਕਟਰ 8 ਦੀ ਕੋਠੀ ਗਿਆ, ਜਿੱਥੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿਹਦੇ ਘਰ ਵਿੱਚ ਰਹਿੰਦੇ ਹੋਏ ਲੋਕਾਂ ਨੇ ਸੂਮੋਟੋ ਦਾ ਨੋਟਿਸ ਲੈਣ ਤੋਂ ਇਨਕਾਰ ਕਰ ਦਿੱਤਾ। ਅੱਜ ਸਵੇਰੇ ਮੇਰੇ ਦਫ਼ਤਰ ਦਾ ਕਰਮਚਾਰੀ ਸੈਕਟਰ 8 ਦੀ ਕੋਠੀ ਗਿਆ ਇੱਕ, ਉੱਥੋਂ ਜਵਾਬ ਦੇ ਦਿੱਤਾ ਤੇ ਸੈਕਟਰ 39 ਦੀ ਕੋਠੀ ਗਿਆ ਦੋ। ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਉੱਥੇ ਰਹਿਣ ਵਾਲਿਆਂ ਨੇ ਘਰ ਵਿੱਚ ਜਵਾਬ ਦੇ ਦਿੱਤਾ, ਇਹ ਸੂਮੋਟੋ ਨਹੀਂ, ਨੋਟਿਸ ਨਹੀਂ ਲੈਂਦੇ, ਰਿਸੀਵ ਨਹੀਂ ਕਰਾਂਗੇ। ਥਰਡ, ਉਹਦੀ ਹੁਣ ਮੈਂ ਈਮੇਲ ਜਿਹੜੀ ਆ ਉਹ ਪਾਤੀ ਆ, ਉਹਦਾ ਸਕਰੀਨਸ਼ਾਟ ਜਿਹੜਾ ਹੈਗਾ ਉਹ ਤੁਹਾਡੇ ਮੀਡੀਆ ਦੇ ਮਾਧਿਅਮ, ਸੋਸ਼ਲ ਮੀਡੀਆ ਦੇ ਮਾਧਿਅਮ ਤੋਂ ਤੁਹਾਡੇ ਤੱਕ ਪਹੁੰਚ ਜਾਏਗਾ। ਔਰ ਇਸ ਸੂਮੋਟੋ ਦੇ ਉੱਤੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਔਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਮਿਤੀ 11 ਫਰਵਰੀ ਦੁਪਹਿਰ 3 ਵਜੇ ਚੰਡੀਗੜ੍ਹ ਪੰਜਾਬ ਰਾਜ ਅਨੁਸੂਚਿਤ ਜਾਤੀ ਦੇ ਦਫ਼ਤਰ, ਕਮਰਾ ਨੰਬਰ 6, ਚੌਥੀ ਮੰਜ਼ਲ, ਪੰਜਾਬ ਸੈਕਟਰੀਏਟ ਦੇ ਵਿੱਚ ਉਹਨਾਂ ਨੂੰ ਬੁਲਾਇਆ ਗਿਆ ਆ। ਪੁੱਛ ਸਕਦੇ ਆ ਸਾਥੀ ਕਿ ਇਸ ਮਾਮਲੇ 'ਚ ਸੂਮੋਟੋ ਬਣਦਾ, ਇਹ ਸ਼ਬਦਾਵਲੀ ਬਣਦੀ ਕਿ ਨਹੀਂ ਬਣਦੀ? ਇਹ ਤੁਹਾਡੇ ਵਿੱਚ ਹੈ ਐਕਟ, ਬੇਅਰ ਐਕਟ, ਜਿਹਨੂੰ ਵਕੀਲ ਪੜ੍ਹਦੇ ਆ। ਇਸ ਬੇਅਰ ਐਕਟ ਦਾ ਨਾਮ ਹੈ The Scheduled Caste and the Scheduled Tribe Prevention of Atrocity Act 1989। ਇਸ ਐਕਟ ਦੀ ਚੈਪਟਰ 3, ਜਿਹਦਾ ਨਾਮ ਹੈ ਆਫੈਂਸਿਸ ਆਫ ਐਟਰੋਸਿਟੀ, ਉਹਦਾ ਬਿੰਦੂ ਨੰਬਰ 3, 3 ਦਾ ਅੱਗੇ ਬਿੰਦੂ ਨੰਬਰ 10। ਕਿਰਪਾ ਕਰਕੇ ਪਲੀਜ਼ ਸਾਰੇ ਪੰਜਾਬੀ ਧਿਆਨ ਨਾਲ ਸੁਣ। ਬਤੌਰ ਚੇਅਰਪਰਸਨ ਕਮਿਸ਼ਨ ਦਾ ਜਿਹੜੀ ਮੇਰੀ ਡਿਊਟੀ ਤੇ ਅਧਿਕਾਰ ਖੇਤਰ ਹੈ, ਉਹਨਾਂ ਦੀ ਪਾਲਣਾ ਕਰ ਰਿਹਾ। ਉਸ ਪਾਲਣਾ ਦੇ ਵਿੱਚ ਸਰਦਾਰ ਬਾਜਵਾ ਜੀ ਅੱਜ ਦੂਜੀ ਵਾਰੀ ਉਸ ਦਾਇਰੇ 'ਚ ਆਏ ਆ 90 ਦਿਨਾਂ ਦੇ ਵਿੱਚ ਵਿੱਚ। ਇਹਦਾ 10 ਨੰਬਰ ਬਿੰਦੂ ਕਹਿੰਦਾ ਆ, intentionally insult or intimidate with intent to humiliate a member of scheduled caste or a scheduled tribe in any place within public view. Repeat ਕਰ ਰਹੇ ਹਾਂ, intentionally insult or intimidate with intent to humiliate a member of scheduled caste or scheduled tribe in any place within a public view. ਤੇ ਹੁਣ ਜੇ ਇੱਥੇ ਕਾਰਵਾਈ ਹੋ ਜਾਏ ਇਸ ਗੱਲ ਤੇ, ਤੇ ਫਿਰ ਇਹ ਚੀਕਾਂ ਮਾਰਦੇ ਭਾਪਾ ਜੀ ਕੋਲ ਚਲੇ ਜਾਣ ਹਾਈ ਕੋਰਟ, ਸੁਪਰੀਮ ਕੋਰਟ ਕਿ ਗੜ੍ਹੀ ਤੋਂ ਬਚਾਓ, ਵਿੱਚ ਮੇਰਾ ਕੀ ਕਸੂਰ ਹੈ? ਮੇਰੀ ਡਿਊਟੀ 9 ਤੋਂ 5 ਇਸ ਐਕਟ ਨੂੰ ਪੰਜਾਬ ਦੇ ਵਿੱਚ ਔਰ ਕੰਸਟੀਟਿਊਸ਼ਨ ਆਫ ਇੰਡੀਆ ਜਿਹੜੇ ਸੇਫਗਾਰਡ ਟੂ ਸ਼ਡਿਊਲ ਕਾਸਟ ਨੇ, ਉਹਨਾਂ ਨੂੰ ਇੰਪਲੀਮੈਂਟ ਕਰਾਉਣ ਦੇ ਲਈ ਲੱਗੀ ਹੋਈ ਹੈ ਔਰ ਇਸ ਡਿਊਟੀ ਨੂੰ ਪੂਰੀ ਕਰਨ ਦੇ ਵਿੱਚ ਮੈਂ ਕੋਈ ਕਮੀ ਨਹੀਂ ਪੂਰੀ ਛੱਡਾਂਗਾ। 3 ਮਿੰਟ ਚ ਧੌਣ ਮਰੋੜੋਗੇ ਦਲਿਤਾਂ ਦੀ, ਜਿੰਨਾ ਚਿਰ ਗੜ੍ਹੀ ਆ ਕੰਸਟੀਟਿਊਸ਼ਨਲ ਦਾਇਰੇ 'ਚ ਰਹਿੰਦਾ ਹੋਇਆ। ਆ ਫਾਈਲਾਂ ਨੇ ਇਹਨਾਂ ਦੀਆਂ ਬਣੀਆਂ ਹੋਈਆਂ। ਇਹ ਹਾਈ ਕੋਰਟ 'ਚ ਜਦੋਂ ਗਏ, ਇਹ ਫਾਈਲ ਮੈਨੂੰ ਬੰਦ ਕਰਨੀ ਪਈ ਮਾਨਯੋਗ ਰਾਜਾ ਵੜਿੰਗ। ਲੇਕਿਨ ਆ ਜਿਹੜਾ 3 ਮਿੰਟ ਵਾਲਾ ਬਿਆਨ ਹੈ ਧੌਣ ਮਰੋੜਨ ਦਾ, ਤੇ ਦੇਖਦੇ ਧੌਣ ਕਿਹਦੀ ਮਰੋੜੀ ਜਾਂਦੀ ਹੈ। ਪੰਜਾਬ ਦੇ ਦਲਿਤ ਸਮਾਜ ਵੱਲ, ਪੰਜਾਬ ਦੇ ਹਰ ਗਰੀਬ ਮਜਲੂਮ ਵੱਲ ਕੰਸਟੀਟਿਊਸ਼ਨ ਦਾਇਰੇ 'ਚ ਰਹਿੰਦੇ ਹੋਏ ਸੇਫਗਾਰਡ ਦਿੱਤੀ ਜਾਏਗੀ। ਸਤਿਕਾਰਯੋਗ ਸਾਥੀਓ, ਕੱਲ ਕਾਂਗਰਸ ਬਿਆਨ ਕਰ ਰਹੇ ਸੀ, ਟੀਵੀ ਦੇ ਉੱਤੇ ਮੈਂ ਮਾਧਿਅਮ ਤੇ ਸੁਣ ਰਿਹਾ ਸੀ ਕਿ ਗੜ੍ਹੀ ਨੇ ਉਦੋਂ ਨੋਟਿਸ ਕਿਉਂ ਨਹੀਂ ਲਿਆ ਜਦੋਂ ਕਾਂਗਰਸ ਦੇ ਵਿਧਾਇਕ ਨੂੰ ਵਿਧਾਨ ਸਭਾ ਦੇ ਵਿੱਚ ਜੁੱਤੀ ਸੰਘਾਓ ਦਾ ਗੱਲ ਹੋਈ ਹੈ। ਮੈਨੂੰ ਉਹ ਤਰੀਕ ਨਹੀਂ ਯਾਦ, ਮੈਨੂੰ ਇਹ ਲੱਗਦਾ ਕਿ ਸ਼ਾਇਦ ਉਸ ਦਿਨ ਮੈਂ ਕਮਿਸ਼ਨ ਦਾ ਚੇਅਰਮੈਨ ਨਹੀਂ ਸੀ, ਮੈਨੂੰ ਤਾਂ ਲੱਗਦਾ, ਪਰ ਜੇ ਮੈਂ ਹੁੰਦਾ ਵੀ ਹੋਇਆ ਤਾਂ ਵਿਧਾਨ ਸਭਾ ਦੀ ਇੱਕ ਜੁਰਿਡਿਕਸ਼ਨ ਹੈ, ਉੱਥੇ ਦੇ ਸਾਰੇ ਕਾਰੋਬਾਰ, ਅੰਦਰਲੀ ਹਰ ਚੀਜ਼, ਉਹਨੂੰ ਬਾਹਰ ਕੋਰਟ ਦੇ ਵਿੱਚ ਨਹੀਂ ਘੜੀਸਿਆ ਜਾ ਸਕਦਾ, ਉਹਨੂੰ ਬਾਹਰ ਨਹੀਂ ਕੁਝ ਕੀਤਾ ਜਾ ਸਕਦਾ, ਇਹ ਉੱਥੋਂ ਦਾ ਲਾਅ ਹੈ। ਤਾਂ ਇਹ ਬਾਜਵਾ ਸਾਹਿਬ ਦੇ ਚੇਲੇ ਚਾਪਟਿਆਂ ਨੂੰ ਯਾਦ ਰੱਖਣੀ ਚਾਹੀਦੀ ਗੱਲ। ਫਿਰ ਇਹ ਸਵਾਲ ਕਰਦੇ ਨੇ ਕਿ ਗੜ੍ਹੀ ਸਾਡਾ ਕਿਆ ਵਿਗਾੜ ਲੂ? ਮੈਂ ਕੁਝ ਨਹੀਂ ਵਿਗਾੜਨਾ ਹੈ ਕਿਸੇ ਦਾ, ਮੈਂ ਤਾਂ ਪੰਜਾਬ ਦੇ ਲੋਕਾਂ ਦਾ ਸਵਾਰਨਾ ਹੈ, ਜਿਹਦੇ ਵਿੱਚ ਗਰੀਬ ਮਜਲੂਮ ਜਿਹੜੇ ਦਲਿਤ ਵਰਗ ਹੈ ਲੀਗਲੀ ਤੌਰ ਤੇ ਉਹਨਾਂ ਦਾ ਔਰ ਸਮੁੱਚੇ ਪੰਜਾਬੀਆਂ ਦਾ। ਉਹਦੇ ਵਿੱਚ ਮੈਨੂੰ ਇਹ ਕਹਿ ਰਹੇ ਸੀ ਕਿ ਕਮਿਸ਼ਨ ਨੇ ਪਹਿਲਾਂ ਲੀਡਰਾਂ ਦਾ ਕਿਆ ਵਿਗਾੜ ਲਿਆ। ਮੇਰੀ ਜੂਰੀਡਿਕਸ਼ਨ ਹੈ, ਅਗਰ ਕੋਈ ਕੋਰਟ ਵਿੱਚ ਜਾਂਦਾ ਆ ਤਾਂ ਉੱਥੇ ਫੈਸਲਾ ਕੋਰਟ ਕਰੇਗੀ, ਚਾਹੇ ਉਹ ਤਰਨਤਾਰਨ ਦਾ ਮਾਮਲਾ ਸੀ ਕਿਸੇ ਵਿਧਾਇਕ ਦੇ ਖਿਲਾਫ, ਚਾਹੇ ਉਹ ਰਾਜਾ ਵੜਿੰਗ ਜੀ ਦਾ ਸੀ ਜਾਂ ਕੋਈ ਹੋਰ ਸੀ। ਫਿਰ ਇਹ ਐਦਾਂ ਦੀ ਸ਼ਬਦਾਵਲੀ ਵਰਤ ਕੇ ਫਿਰ ਦੁਸ਼ਪ੍ਰਚਾਰ ਕੀ ਕਰਦੇ ਨੇ ਕਿ ਅਸੀਂ ਤਾਂ ਫਲਾਨਾ ਲੀਡਰ ਪ੍ਰਧਾਨ ਲਾ ਲਿਆ, ਉਹ ਦਲਿਤਾਂ ਚੋਂ ਆ, ਅਸੀਂ ਤਾਂ ਫਲਾਨਾ ਲੀਡਰ ਮੁੱਖ ਮੰਤਰੀ ਲਾ ਲਿਆ, ਦਲਿਤਾਂ ਚੋਂ ਆ, ਕਮਿਸ਼ਨ ਕਿਉਂ ਦਖਲਅੰਦਾਜ਼ੀ ਕਰਦਾ?
ਕਮਿਸ਼ਨ ਆਪਣੇ ਦਾਇਰਿਆਂ ਦੇ ਵਿੱਚ ਰਹਿ ਕੇ ਕੰਮ ਕਰਦਾ। ਕਮਿਸ਼ਨ ਤਾਂ ਨਹੀਂ ਕਹਿੰਦਾ ਕਿ ਜਿਨ੍ਹਾਂ ਨੂੰ ਤੁਸੀਂ ਪ੍ਰਧਾਨ ਲਾਇਆ, ਮੁੱਖ ਮੰਤਰੀ ਲਾਇਆ, ਉਹਨਾਂ ਨੂੰ ਪੈਰਾਂ ਦੀਆਂ ਜੁੱਤੀਆਂ ਸੱਦੋ। ਕਮਿਸ਼ਨ ਤਾਂ ਨਹੀਂ ਨਾ ਕਹਿੰਦਾ ਕਿ ਪੈਰਾਂ ਦੀਆਂ ਜੁੱਤੀਆਂ ਕਹਿਣ ਤੋਂ ਬਾਅਦ ਫਿਰ ਕਾਸ਼ੀ ਬਨਾਰਸ ਤੱਕ ਮਾਫੀਆਂ ਮੰਗਣ ਜਾਓ। YouTube, Google ਤੇ ਸਾਰਾ ਕੁਝ ਸਰਚ ਮਾਰੇ ਲੱਭ ਜਾਂਦਾ ਆ। ਕਮਿਸ਼ਨ ਤਾਂ ਨਹੀਂ ਨਾ ਕਹਿੰਦਾ ਕਿ ਤੁਸੀਂ ਦਲਿਤਾਂ ਨੂੰ ਅਰਬੀ ਨਸਲ ਦੇ ਘੋੜੇ ਤੇ ਗਧਿਆਂ ਨਾਲ ਕੰਪੇਅਰ ਕਰੋ। ਕਮਿਸ਼ਨ ਤਾਂ ਨਹੀਂ ਨਾ ਕਹਿੰਦਾ ਕਿ ਪਵਿੱਤਰ ਤੇ ਪੰਥਕ ਸੀਟਾਂ ਦਲਿਤਾਂ ਨੂੰ ਕਿਉਂ ਦੇਤੀਆਂ, ਇਦਾਂ ਦੇ ਬਿਆਨ ਲਾਓ। ਇੱਕੋ ਹੀ ਪਾਰਟੀ ਕਿਉਂ ਇਹ ਸਾਰਾ ਕੁਝ ਕਰ ਰਹੀ ਹੈ? ਇੱਕੋ ਹੀ ਪਾਰਟੀ ਦੇ ਲੀਡਰ ਕਿਉਂ ਕੁਝ ਕਰ ਰਹੇ ਹੈ? ਬਾਕੀ ਵੀ ਪਾਰਟੀਆਂ ਨੇ ਪੰਜਾਬ ਦੇ ਵਿੱਚ। ਮੈਨੂੰ ਤਾਂ ਇਦਾਂ ਲੱਗਦਾ ਕਈ ਵਾਰੀ ਕਿ ਮੈਂ ਇੱਕੋ ਹੀ ਪਾਰਟੀ ਦੇ, ਇਹਨਾਂ ਕਾਂਗਰਸ ਪਾਰਟੀ ਦੇ ਸਾਰੇ ਲੀਡਰਾਂ ਨੂੰ ਬੁਲਾ ਕੇ ਸਮਨਿੰਗ ਕਰਕੇ ਇੱਥੇ ਪੰਜਾਬ ਭਵਨ 'ਚ ਇਹਨਾਂ ਨੂੰ ਇਹ ਦੱਸਾਂ ਕਿ ਦਲਿਤਾਂ ਦੇ ਹੱਕ ਅਧਿਕਾਰ ਕਿਆ ਹੁੰਦੇ ਨੇ, ਅਨੁਸੂਚਿਤ ਜਾਤੀ ਵਰਗਾਂ ਦੇ ਰਾਈਟ ਐਂਡ ਸੇਫਗਾਰਡ ਕੀ ਨੇ। ਮੈਂ ਇਹਨਾਂ ਦੀ ਕਲਾਸ ਲਾਵਾਂ ਇੱਥੇ ਬਲੈਕ ਬੋਰਡ ਲਾ ਕੇ, ਤਾਂ ਜੋ ਜਦੋਂ ਇਹ ਪਬਲਿਕ ਵਿੱਚ ਵਿਚਰਨ ਤਾਂ ਆਪਣੇ ਘੱਟੋ ਘੱਟ ਸ਼ਬਦਾਵਲੀ ਅਨੁਸੂਚਿਤ ਜਾਤੀ ਵਰਗਾਂ ਪ੍ਰਤੀ ਸਹੀ ਰੱਖਣ। ਜਦੋਂ ਇਹ ਕਹਿੰਦੇ ਨੇ ਅਸੀਂ ਤਾਂ ਦਲਿਤਾਂ ਨੂੰ ਬੜ ਬੜੀਆਂ ਪੋਸਟਾਂ ਦੇ ਦਿੱਤੀਆਂ, ਤੇ ਦਲਿਤਾਂ ਨੂੰ ਪੋਸਟਾਂ ਦਿਵਾਉਣ ਵਾਲਾ ਸੀ ਪਰਮ ਪੂਜਯ ਭਾਰਤ ਰਤਨ ਬਾਬਾ ਸਾਹਿਬ ਅੰਬੇਡਕਰ। ਬਾਬਾ ਸਾਹਿਬ ਅੰਬੇਡਕਰ ਅੱਜ ਤੋਂ 99 ਸਾਲ ਪਹਿਲਾਂ ਜਦੋਂ ਸਾਈਮਨ ਕਮਿਸ਼ਨ ਦੇ ਅੱਗੇ ਦਲਿਤਾਂ ਦੇ ਰਾਈਟਾਂ ਦੀ ਗੱਲ ਆਈ ਤਾਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਮਾਂ ਪਾਰਟੀ ਨੇ ਵਿਰੋਧ ਕੀਤਾ ਸੀ। ਜਦੋਂ ਬਾਬਾ ਸਾਹਿਬ ਅੰਬੇਡਕਰ
ਤਾਂ ਸਿੱਧੇ ਤੌਰ ਤੇ Jasvir Garhi chairperson SC commission ਤੇ ਪ੍ਰੈਸ ਕਾਨਫਰੰਸ ਕਰ ਰਹੇ ਨੇ, ਕਹਿ ਰਹੇ ਨੇ ਕਿ ਜਦੋਂ ਮਾਮਲਾ ਅਦਾਲਤ ਵਿੱਚ ਪਹੁੰਚ ਜਾਂਦਾ ਹੈ ਤਾਂ ਫਿਰ ਅਦਾਲਤ ਉਸ ਨੂੰ ਵੇਖਦੀ ਹੈ, ਪਰ ਸਿੱਧੇ ਤੌਰ ਤੇ ਕਾਂਗਰਸੀਆਂ ਨੂੰ ਸੱਦਣ ਦੀ ਗੱਲ ਕਰ ਰਹੇ ਨੇ ਕਿ ਸਾਰੇ ਕਾਂਗਰਸੀਆਂ ਨੂੰ ਸੱਦਾਂਗਾ, ਬਲੈਕ ਬੋਰਡ ਤੇ ਸਮਝਾਵਾਂਗਾ ਕਿ ਦਲਿਤ ਭਰਾਵਾਂ ਦੇ ਕੀ ਕੁਝ ਰਾਈਟਸ ਹਨ।